ਮੋਗਾ ਵਿਖੇ ਮਾਂ ਬੰਗਲਾ ਮੁਖੀ ਮੰਦਰ ਵਿੱਚ ਅੱਜ ਸਵੇਰੇ ਨੌਂ ਵਜੇ ਤੋਂ ਚੌਵੀ ਘੰਟਿਆਂ ਲਈ ਅਖੰਡ ਮਹਾਯੱਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸ਼ਹਿਰ ਦੇ ਲੋਕਾਂ ਵੱਲੋਂ ਇਸ ਮਹਾਯੱਗ ਵਿੱਚ ਆਹੂਤੀ ਪਾ ਕੇ ਮਾਂ ਬੰਗਲਾ ਮੁਖੀ ਦਾ ਆਸ਼ੀਰਵਾਦ ਲਿਆ। ਇਸ ਮੌਕੇ ਤੇ ਮਾਂ ਬੰਗਲਾ ਮੁਖੀ ਮੰਦਰ ਵਿੱਚ ਸ਼ਹਿਰ ਅਤੇ ਕਸਬਿਆਂ ਤੋਂ ਭਗਤ ਪਹੁੰਚੇ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਭਗਤਾਂ ਨੇ ਕਿਹਾ ਕਿ ਮਾਂ ਬੰਗਲਾ ਮੁਖੀ ਦੇ ਮੰਦਰ ਵਿੱਚ ਅਖੰਡ ਮਹਾਯੱਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਅਸੀਂ ਇੱਥੇ ਪਹੁੰਚ ਕੇ ਮਹਾਯੱਗ ਵਿੱਚ ਆਹੂਤੀ ਦੇ ਕੇ ਮਾਂ ਬੰਗਲਾ ਮੁਖੀ ਦਾ ਆਸ਼ੀਰਵਾਦ ਲਿਆ। ਇਹ ਪੰਡਿਤ ਨੰਦ ਲਾਲ ਜੀ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਹਰ ਕੋਈ ਮਹਾਯੱਗ ਨਹੀਂ ਕਰਵਾ ਸਕਦਾ। ਇਹਨਾਂ ਵੱਲੋਂ ਜੋ ਚੌਵੀ ਘੰਟਿਆਂ ਲਈ ਮਹਾਯੱਗ ਕਰਵਾਇਆ ਜਾ ਰਿਹਾ ਹੈ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਮਹਾਯੱਗ ਵਿੱਚ ਪਹੁੰਚ ਕੇ ਆਹੂਤੀ ਪਾ ਕੇ ਮਾਂ ਬੰਗਲਾ ਮੁਖੀ ਦਾ ਆਸ਼ੀਰਵਾਦ ਜ਼ਰੂਰ ਲਓ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਮਾਂ ਬੰਗਲਾ ਮੁਖੀ ਮੰਦਰ ਦੇ ਸੰਸਥਾਪਕ ਨੰਦ ਲਾਲ ਨੇ ਕਿਹਾ ਕਿ ਅੱਜ ਤੋਂ ਚੌਵੀ ਘੰਟਿਆਂ ਲਈ ਅਖੰਡ ਮਹਾਯੱਗ ਦਾ ਆਯੋਜਨ ਕੀਤਾ ਗਿਆ ਹੈ ਅਤੇ ਕੱਲ੍ਹ ਬਸੰਤ ਵਾਲੇ ਦਿਨ ਪੂਰਨ ਆਹੂਤੀ ਪਾ ਕੇ ਮਾਂ ਬੰਗਲਾ ਮੁਖੀ ਦਾ ਆਸ਼ੀਰਵਾਦ ਲਿਆ ਜਾਵੇਗਾ ਅਤੇ ਇਸ ਮੌਕੇ ਤੇ ਵੱਖ-ਵੱਖ ਸ਼ਹਿਰਾਂ ਤੋਂ ਭਗਤ ਪਹੁੰਚ ਰਹੇ ਹਨ ਅਤੇ ਇਸ ਮਹਾਯੱਗ ਵਿੱਚ ਆਪਣੀ ਆਹੂਤੀ ਪਾ ਕੇ ਮਾਂ ਬੰਗਲਾ ਮੁਖੀ ਦਾ ਆਸ਼ੀਰਵਾਦ ਲੈ ਰਹੇ ਹਨ। ਉੱਥੇ ਹੀ ਉਹਨਾਂ ਨੇ ਕਿਹਾ ਕਿ ਸਾਨੂੰ ਬਸੰਤ ਵਾਲੇ ਦਿਨ ਚਾਈਨਾ ਡੋਰ ਤੋਂ ਪਰਹੇਜ਼ ਕਰਨਾ ਚਾਹੀਦਾ, ਇਸ ਨਾਲ ਪਸ਼ੂ ਪੰਛੀ ਅਤੇ ਮਨੁੱਖੀ ਜੀਵਨ ਨੂੰ ਨੁਕਸਾਨ ਪਹੁੰਚਦਾ ਹੈ।
ਮੈਂ ਆਚਾਰਿਆ ਨੰਦ ਸ਼ਰਮਾ, ਮਾਂ ਬਗਲਾ ਮੁਖੀ ਯਗਸ਼ਾਲਾ, ਕੋਟਕਪੂਰਾ ਰੋਡ, ਮੋਗੇ ਦਾ ਸੰਸਥਾਪਕ ਹਾਂ ਜੀ। ਮੈਂ ਇਸ ਮੰਦਰ ਨੂੰ ਆਚਾਰਿਆ ਰੂਪ 'ਚ ਚਲਾ ਰਿਹਾ ਜੀ। ਇਹ ਮਾਂ ਬਗਲਾ ਮੁਖੀ ਯਗਸ਼ਾਲਾ ਵਿੱਚ ਚੌਵੀ ਘੰਟੇ ਅਖੰਡ ਮਹਾਯੱਗ ਪ੍ਰਾਰੰਭ ਹੋ ਗਿਆ। ਇਹ ਲਗਾਤਾਰ ਚੌਵੀ ਘੰਟੇ ਚੱਲੇਗਾ। ਇਹਦੀ ਪੂਰਨ ਆਹੁਤੀ ਜਿਹੜੀ ਯੱਗ ਦੀ ਹੈ, ਉਹ ਬਸੰਤ ਪੰਚਮੀ ਵਾਲੇ ਦਿਨ ਪੂਰਨ ਆਹੁਤੀ ਪਾਈ ਜਾਏਗੀ। ਇਹ ਬਿਲਕੁਲ ਨਿਸ਼ੁਲਕ ਮਹਾਯੱਗ ਹੈ। ਇਹ ਵਿਸ਼ਵ ਕਲਿਆਣ ਹੇਤੂ, ਰਾਸ਼ਟਰ ਕਲਿਆਣ ਹੇਤੂ ਇਹ ਯੱਗ ਕਰ ਰਹੇ ਹਾਂ, ਵਿਆਧੀ, ਸੰਕਟ, ਕਸ਼ਟ, ਪਰੇਸ਼ਾਨੀਆਂ ਨੂੰ ਦੂਰ ਕਰਨ ਵਾਸਤੇ। ਇਸ ਲਈ ਕੋਈ ਵੀ ਸ਼ਰਧਾਲੂ ਆ ਕੇ ਇਸ ਪਵਿੱਤਰ ਮਹਾਯੱਗ ਵਿੱਚ ਆਹੁਤੀ ਪਾ ਕੇ ਮਾਂ ਬਗਲਾ ਮੁਖੀ ਦਾ ਆਸ਼ੀਰਵਾਦ ਪ੍ਰਾਪਤ ਕਰ ਸਕਦਾ ਹੈ। ਆ ਮੈਂ ਤੁਹਾਨੂੰ ਸਭ ਤੋਂ ਪਹਿਲੇ ਮਾਤਾ ਬਗਲਾ ਮੁਖੀ ਦਾ ਪੀਲਾ ਮੰਦਰ ਹੁੰਦਾ ਹੈ। ਪੀਲਾ ਮੰਦਰ क्यों? क्योंकि भगवान नारायण ने पूजा की थी। जब एक ब्रह्मांडीय तूफान आया, पूरे विश्व का नाश होने लगा, तो विश्व की रक्षा हेतु भगवान विष्णु ने तपस्या करी और भगवान विष्णु ने तपस्या करी, विष्णु की तपस्या से पैदा हुई माता, उत्पन्न हुई माता बगलामुखी। नारायण ने तुझको ध्याया, मनवांछित फल प्रभ ने पाया। फिर भगवान नारायण ने इसकी तपस्या की और हल्दी के सरोवर से माता बगलामुखी निकली थी, इसलिए माता बगलामुखी पीली है, बगले पर सवार रहती है, इसलिए बगलामुखी नाम कहा जाता है। और शत्रु की जीवा पकड़ के शत्रु को मुदगर से मारती है। ਇਹ ਇਹ ਬਹੁਤ ਵੱਡੀ ਗੱਲ ਹੈ। ਅੱਜ ਦੇ ਨਾਲ ਆਪਾਂ ਦੇਖ ਰਹੇ ਹਾਂ ਕਿੰਨੇ ਹਾਦਸੇ ਜਗ੍ਹਾ ਜਗ੍ਹਾ ਹੋ ਰਹੇ ਹੈ। ਇਹ ਇਸ ਪ੍ਰਕਾਰ ਦੀ ਜਿਹੜੀ ਹੀਨਤਾ, ਨੀਚਤਾ ਵਾਲਾ ਕਾਰਜ ਹੈ ਜਿਹੜੀ ਚਾਈਨਾ ਡੋਰ ਦਾ। ਮੈਂ ਤਾਂ ਕਹਿੰਦਾ ਮਾਤਾ ਪਿਤਾ ਨੂੰ ਸੰਸਕਾਰ ਚਾਹੀਦੇ ਆ। ਅੱਜ ਬੱਚਿਆਂ 'ਚ ਕਮੀ ਨਹੀਂ ਹੈਗੀ, ਮਾਂ-ਬਾਪ ਦੇ ਸੰਸਕਾਰਾਂ 'ਚ ਕਮੀ। ਉਹ ਆਪਦੇ ਬੱਚਿਆਂ ਨੂੰ ਜਾਗਰੂਕ ਕਰਨ ਵੀ ਬੇਟਾ, ਕਿਉਂ ਇੱਦਾਂ ਦਾ ਜਾਨਲੇਵਾ ਹਮਲਾ ਕਰਦੇ ਪਏ ਹੋ? ਇਹ ਰਾਖਸ਼ ਹੈ, ਇੱਕ ਹੱਤਿਆ ਹੈ, ਇੱਕ ਸ਼ਰਾਪ ਹੈ ਜਿਹੜਾ ਤੁਸੀਂ ਕਰ ਰਹੇ ਹੋ। ਤੇ ਇਹਦੇ ਲਈ ਮਾਂ-ਬਾਪਾਂ ਨੂੰ ਬੱਚਿਆਂ ਨੂੰ ਅਵੇਅਰ ਕਰਨਾ ਚਾਹੀਦਾ ਹੈ ਔਰ ਬੱਚਿਆਂ ਨੂੰ ਵੀ ਇਸ ਚੀਜ਼ ਨੂੰ ਸਮਝਣਾ ਚਾਹੀਦਾ ਹੈ ਕਿ ਇਹ ਕੋਈ ਜੋ ਕੰਮ ਕਰ ਰਹੇ ਹੈ, ਇਕੱਲਾ ਇਹ ਬਸੰਤ ਪੰਚਮੀ ਦਾ ਤਿਉਹਾਰ ਪਤੰਗ ਉਡਾਨ ਤੱਕ ਸੰਬੰਧਿਤ ਨਹੀਂ ਹੈ, ਇਹਦੇ ਵਿੱਚ ਪੂਜਾ ਦਾ ਮਹੱਤਵ ਹੈ। ਤੁਸੀਂ ਸਰਸਵਤੀ ਮਾਤਾ ਦੀ ਪੂਜਾ ਕਰੋ ਬੱਚੇ, ਪੜ੍ਹਾਈ ਲਈ, ਵਿੱਦਿਆ ਲਈ। ਬਗਲਾਮੁਖੀ ਯੱਗ ਚੱਲ ਰਿਹਾ, ਇੱਥੇ ਆਹੁਤੀ ਪਾਣ ਆਓ, ਮੰਦਰਾਂ 'ਚ ਜਾਓ, ਪੂਜਾ ਕਰੋ, ਪਾਠ ਕਰੋ।
ਅਗਰ ਪਤੰਗ ਵੀ ਉਡਾਣੇ ਤਾਂ ਹੋਰ ਪ੍ਰਕਾਰ ਦੀ ਕੱਚੀ ਡੋਰਾਂ ਬਹੁਤ ਨੇ, ਉਹਨਾਂ ਦਾ ਪ੍ਰਯੋਗ ਕਰ ਸਕਦੇ ਹੋ। ਆਪਾਂ ਕਿਸੇ ਦੀ ਭਾਵਨਾਵਾਂ ਨਾਲ ਨਹੀਂ ਕਰਦੇ, ਪਰ ਲੇਕਿਨ ਤੁਸੀਂ ਆਪ ਦੇ ਸੁੱਖ ਲਈ, ਸਿਰਫ ਆਪ ਦੇ ਸਵਾਰਥ ਲਈ ਕਿਸੇ ਦੀ ਹੱਤਿਆ ਕਰ ਦੋ, ਇਹਦੇ ਵਰਗਾ ਪਾਪ ਤੁਹਾਡੇ ਜੀਵਨ 'ਚ ਨਹੀਂ ਪ੍ਰਾਪਤ ਹੋ ਸਕਦਾ। ਇਹ ਪਾਪ ਹੈ।
ਮੈਸੇਜ ਕੀ ਦਿਓਗੇ?
ਮੈਸੇਜ ਇਹੀ ਵੀ ਆਪਦੇ ਆਪ ਨੂੰ, ਬੱਚਿਆਂ ਨੂੰ ਅਵੇਅਰ ਕਰੋ ਔਰ ਚਾਈਨਾ ਡੋਰ ਦਾ ਬਿਲਕੁਲ ਬਹਿਸ਼ਕਾਰ ਕਰ ਦਿਓ ਤੇ ਇਸ ਤਿਉਹਾਰ ਨੂੰ ਮਹਾਯਗ, ਜਿਵੇਂ ਮੇਰੇ ਮਾਂ ਬਗਲਾ ਮੁਖੀ ਆਪਣੇ ਮੰਦਰ ਯਗਸ਼ਾਲਾ ਵਿੱਚ ਹਵਨ ਚੱਲ ਰਿਹਾ, ਇਦਾਂ ਦੇ ਮੰਦਰਾਂ 'ਚ ਹਰ ਵਾਂ ਉਪਰਾਲੇ ਕੀਤੇ ਜਾਂਦੇ ਹੈ। ਧਾਰਮਿਕ ਸਥਾਨਾਂ ਤੇ ਜਾਓ, ਪੂਜਾ ਕਰੋ, ਅਰਚਨਾ ਕਰੋ, ਬੰਦਗੀ ਕਰੋ, ਪ੍ਰਾਰਥਨਾ ਕਰੋ, ਆਪਣਾ ਪਾਠ ਪੂਜਾ ਕਰੋ। ਇਹੀ ਮੈਸੇਜ ਦੇਵਾਂਗੇ। ਚੌਵੀ ਘੰਟੇ ਦਾ ਅਖੰਡ ਮਹਾਯੱਗ ਹੈ ਇਹ, ਹਜੇ ਸ਼ੁਰੂਆਤ ਹੋਈ ਹੈ। ਹੁਣ ਹੌਲੀ ਹੌਲੀ ਨੌ, ਦਸ, ਗਿਆਰਾਂ ਵਜੇ ਧੁੰਦ ਦੀ ਬਹੁਤ ਬੜੀ ਸਮੱਸਿਆ ਹੈ, ਲੇਕਿਨ ਫਿਰ ਵੀ ਸ਼ਰਧਾਲੂ ਨਿਕਲਣੇ ਸ਼ੁਰੂ ਹੋ ਗਏ ਹੈ। ਇਹ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਲਗਾਤਾਰ ਸ਼ਰਧਾਲੂ ਲਗਾਤਾਰ ਚੱਲਣਗੇ, ਸਾਰੀ ਰਾਤ ਚੱਲਣਗੇ, ਸਾਰਾ ਸ਼ਾਮ, ਰਾਤ ਔਰ ਦਿਨ ਚੌਵੀ ਘੰਟੇ ਚੱਲਣਾ ਹੈ, ਤਾਂ ਹੀ ਇਹ ਰਸ ਕੰਟਰੋਲ ਹੋਇਆ ਹੋਇਆ। ਅਗਰ ਚੌਵੀ ਘੰਟੇ, ਅਗਰ ਦੋ ਘੰਟੇ ਦਾ ਹਵਨ ਰੱਖਦੇ ਤਾਂ ਕੰਟਰੋਲ ਨਹੀਂ ਹੋਣਾ ਸੀ। ਹੁਣ ਚੌਵੀ ਘੰਟੇ ਲਗਾਤਾਰ ਸ਼ਰਧਾਲੂ ਆਈ ਜਾਣਗੇ। ਧੁੰਦ ਵੀ ਹੈ, ਠੰਡ ਵੀ ਹੈ, ਪਰ ਲੇਕਿਨ ਬਕਸਾ ਭਗਤਾਂ ਵਿੱਚ ਇੰਨਾ ਕੁ ਉਤਸ਼ਾਹ ਹੈ, ਉਹ ਕੋਈ ਵੇਖਦੇ ਨਹੀਂ ਪਏ, ਆ ਕੇ ਆਹੂਤੀ ਪਾਉਂਦੇ ਪਏ ਹੈ।
ਕੀ ਨਾਮ ਹੈ ਤੁਹਾਡਾ?
ਮਹੇਸ਼ ਬੰਸਲ। ਸਭ ਤੋਂ ਪਹਿਲਾਂ ਤਾਂ ਆਚਾਰਿਆ ਨੰਦ ਲਾਲ ਜੀ ਇਸ ਪੂਰੇ ਪ੍ਰੋਗਰਾਮ ਦੇ ਲਈ ਵਧਾਈ ਦੇ ਪਾਤਰ ਹੈ, ਜਿਨ੍ਹਾਂ ਨੇ ਸਾਡੇ ਮੋਗਾ ਨਗਰੀ ਨੂੰ ਇਸ ਤਰ੍ਹਾਂ ਦੇ ਪ੍ਰੋਗਰਾਮ ਦੇ ਰਹੇ ਹੈ। ਕਦੇ ਇਸ ਤਰ੍ਹਾਂ ਅਸੀਂ ਸੁਣਿਆ ਨਹੀਂ ਸੀਗਾ ਵੀ ਹਵਨ ਯੱਗ ਆਮ ਆਦਮੀ ਦੀ ਪਹੁੰਚ 'ਚ ਹੋਣ, ਲੇਕਿਨ ਇਹਨਾਂ ਨੇ ਇੱਥੇ ਆ ਕੇ ਹਰ ਆਦਮੀ, ਆਮ ਨਹੀਂ, ਆਮ ਨਹੀਂ, ਖਾਸ ਨਹੀਂ, ਹਰ ਬੰਦੇ ਦੇ ਲਈ ਇਹਨਾਂ ਨੇ ਹਵਨ ਯੱਗ ਇਸ ਤਰ੍ਹਾਂ ਕਰ ਦਿੱਤੇ ਵੀ ਇਹ ਬੜੀ ਆਮ ਚੀਜ਼ ਹੈ ਔਰ ਜ਼ਰੂਰੀ ਚੀਜ਼ ਹੈ। ਔਰ ਸਾਡਾ ਸੁਭਾਗਿਆ ਹੈ ਕਿ ਅਸੀਂ ਅੱਜ ਇਸ ਹਵਨ ਯੱਗ ਦੇ ਵਿੱਚ ਪਹੁੰਚੇ ਹਾਂ ਔਰ ਪੰਡਤ ਜੀ ਨੇ ਚੌਵੀ ਘੰਟੇ ਦਾ ਲਗਾਤਾਰ ਹਵਨ ਯੱਗ ਰੱਖਿਆ ਹੈ। ਇਸ ਹਵਨ ਯੱਗ ਦੇ ਵਿੱਚ ਆਹੂਤੀਆਂ ਪਾਉਣ ਲਈ ਸ਼ਹਿਰ ਦੀਆਂ ਸਾਰੀਆਂ ਸੰਸਥਾਵਾਂ, ਸਾਰੇ ਮੋਹਤਬਾਰ ਬੰਦੇ ਇੱਥੇ ਪਹੁੰਚ ਰਹੇ ਨੇ ਔਰ ਸ਼ਾਮ ਤੱਕ ਲਗਾਤਾਰ ਇਸੇ ਤਰ੍ਹਾਂ ਮੇਲਾ ਲੱਗਿਆ ਰਹੂਗਾ ਔਰ ਸਾਰੇ ਲੋਕ ਆਉਣਗੇ। ਔਰ ਜਿਹੜੇ ਨਹੀਂ ਆਏ, ਉਹਨਾਂ ਨੂੰ ਮੈਂ ਅਪੀਲ ਕਰੂੰਗਾ ਕਿ ਇਸ ਮੌਕੇ ਦਾ ਫਾਇਦਾ ਉਠਾਓ, ਇਹ ਸਾਡੇ ਸੁਭਾਗਿਆ ਦੀ ਗੱਲ ਹੈ। ਮਹਾਮਾਈ ਦਾ ਆ ਕੇ ਆਸ਼ੀਰਵਾਦ ਲਓ। ਔਰ ਜਿਹੜੇ ਆਪਣੇ ਧਾਰਮਿਕ ਪ੍ਰੋਗਰਾਮ ਆ ਰਹੇ ਨੇ, ਜਿਵੇਂ ਅੱਜ ਬਸੰਤ ਪੰਚਮੀ ਹੈ ਜਾਂ ਹੋਰ ਪ੍ਰੋਗਰਾਮ ਆ ਰਹੇ, ਇਹਨਾਂ ਪ੍ਰੋਗਰਾਮਾਂ ਦੇ ਵਿੱਚ ਆ ਕੇ, ਇਹਨਾਂ ਪ੍ਰੋਗਰਾਮਾਂ ਦੇ ਵਿੱਚ ਧਾਰਮਿਕ ਕਾਰਿਆ ਕਰਨ ਦਾ ਅਲੱਗ ਹੀ ਮਹੱਤਵ ਹੈ ਔਰ ਸਾਨੂੰ ਇਹ ਮੌਕਾ ਮਿਲਿਆ, ਅਸੀਂ ਇਹਦਾ ਫਾਇਦਾ ਉਠਾਈਏ, ਇਸ ਹਵਨ ਯੱਗ ਦੇ ਵਿੱਚ ਹਿੱਸਾ ਲਈਏ, ਇਸ ਹਵਨ ਯੱਗ ਦੇ ਵਿੱਚ ਜਾ ਕੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੀਏ ਔਰ ਬੁਰਾਈਆਂ ਤੋਂ ਬਚੀਏ। ਜਿਸ ਤਰ੍ਹਾਂ ਕਿ ਗੱਲ ਚੱਲ ਰਹੀ ਸੀ ਚਾਈਨਾ ਡੋਰ ਦੀ, ਬਸੰਤ ਤੇ ਬੜਾ ਮਹੱਤਵ ਹੈ ਲੋਕਾਂ ਦਾ ਪਤੰਗ ਉਡਾਉਣ ਦਾ। ਪਤੰਗ ਉਡਾਉਣਾ ਕੋਈ ਮਾੜੀ ਚੀਜ਼ ਨਹੀਂ। ਹਰ ਚੀਜ਼ ਨੂੰ, ਹਰ ਤਿਉਹਾਰ ਨੂੰ ਹਰ ਇੱਕ ਬੰਦਾ ਆਪਦੇ ਆਪਦੇ ਤਰੀਕੇ ਨਾਲ ਮਨਾਉਂਦਾ ਹੈ, ਲੇਕਿਨ ਚਾਈਨਾ ਡੋਰ ਦਾ ਮਤਲਬ ਉਹ ਇੱਕ ਨੰਗੀ ਤਲਵਾਰ ਹੈ। ਇਹਨਾਂ ਚੀਜ਼ਾਂ ਤੋਂ ਬਚੋ ਔਰ ਵਧੀਆ ਤਰੀਕੇ ਨਾਲ, ਆਪਦੇ ਸੰਸਕ੍ਰਿਤਿਕ ਤਰੀਕੇ ਨਾਲ ਆਪਣੇ। ਬਗਲਾ ਮੁਖੀ ਮਾਤਾ ਜਿਹੜੀ ਨਿਆਂ ਦੀ ਦੇਵੀ ਹੈ ਜੀ। ਜਿਸ ਕਿਸੇ ਦਾ ਕੋਈ ਕੋਰਟ ਕੇਸ ਅੜਿਆ ਹੋਇਆ ਹੈ, ਕਿਸੇ ਨੂੰ ਕੋਈ ਧੱਕਾ ਹੋ ਰਿਹਾ ਹੈ, ਬਗਲਾ ਮੁਖੀ ਦੇ ਆ ਕੇ ਅੱਗੇ ਅਰਦਾਸ ਕਰੇ, ਉਹਦੇ ਕੋਰਟ ਕੇਸ ਹੱਲ ਹੁੰਦੇ ਹੈ। ਉਹਦੇ ਜਿੰਨੇ ਵੀ ਮੁਸੀਬਤਾਂ ਹੈ, ਘਰ ਦੇ ਵਿੱਚ ਕਲੇਸ਼ ਹੈ, ਕੋਈ ਨਜ਼ਰ ਹੈ ਲੱਗੀ ਵੀ, ਉਹ ਸਾਰੀਆਂ ਚੀਜ਼ਾਂ ਦਾ ਮਾਨਤਾ ਇਹ ਹੈ ਵੀ ਉਹਨਾਂ ਬਗਲਾ ਮੁਖੀ ਦੇ ਹਵਨ ਦੇ ਨਾਲ, ਬਗਲਾ ਮੁਖੀ ਦੇ ਦਰਸ਼ਨ ਦੇ ਨਾਲ, ਬਗਲਾ ਮੁਖੀ ਦੇ ਅੱਗੇ ਪ੍ਰਾਰਥਨਾ ਕਰਨ ਦੇ ਨਾਲ ਉਹ ਸਾਰੀਆਂ ਸਮੱਸਿਆਵਾਂ ਖਤਮ ਹੁੰਦੀਆਂ।